ਹਾਲੇਲੂਇਆ। ਸਭ ਨੂੰ ਮੇਰੀ ਜੈ ਮਸੀਹ ਕੀ। ਮੇਰਾ ਨਾਮ ਰਾਣੀ ਮਸੀਹ ਆ ਤੇ ਅਸੀਂ ਹੁਣ ਸੇਵਕਾਈ ਵਿੱਚ ਆ। ਦੋ ਹਜ਼ਾਰ ਚਾਰ ਵਿੱਚ ਮੈਨੂੰ ਕੈਂਸਰ ਹੋ ਗਿਆ ਸੀਗਾ ਤੇ ਅਸੀਂ ਬੜਾ ਹੀ ਇਲਾਜ ਕਰਵਾਇਆ ਸੀਗਾ ਤੇ ਪਰ ਡਾਕਟਰਾਂ ਨੇ ਮੇਰਾ ਆਪਰੇਸ਼ਨ ਵੀ ਕਰਤਾ ਸੀ, ਪਰ ਮੈਨੂੰ ਕੈਂਸਰ ਦੀ ਬਿਮਾਰੀ ਤੋਂ ਮੈਂ ਠੀਕ ਨਹੀਂ ਸੀ। ਮੇਰੇ ਹੱਥਾਂ ਪੈਰਾਂ ਵਿੱਚ ਵੀ ਮਤਲਬ ਟੀਕੇ ਲੱਗਦੇ ਸੀ ਨਸ਼ੇ ਦੇ, ਤੇ ਪਰ ਮੈਨੂੰ ਕਿਤੋਂ ਵੀ ਆਰਾਮ ਨਹੀਂ ਸੀ। ਸਾਡੇ ਘਰ ਦੇ ਸਾਰੇ ਸਿਆਣੇ ਚੇਲਿਆਂ ਦੇ ਵੀ ਅਸੀਂ ਗਏ ਆ, ਪਰ ਮੈਨੂੰ ਕਿਤੋਂ ਵੀ ਆਰਾਮ ਨਹੀਂ ਆਇਆ। ਸਭ ਨੇ ਮੈਨੂੰ ਜਵਾਬ ਦਿੱਤਾ ਸੀਗਾ। ਸਭ ਸਾਡੇ ਘਰਦਿਆਂ ਨੂੰ ਇਹੀ ਕਹਿੰਦੇ ਸੀਗੇ ਵੀ ਇਹਨੂੰ ਤੁਸੀਂ ਇਹਨਾਂ ਦਾ ਇਹਦੀ ਸੇਵਾ ਕਰ ਲਓ। ਸਾਰੇ ਡਾਕਟਰਾਂ ਨੇ, ਡੀਐਮਸੀ ਵਾਲਿਆਂ ਨੇ ਵੀ ਅਸੀਂ ਗਏ ਆ, ਇੱਥੇ ਜਗਰਾਉਂ, ਕਲਿਆਣੀ ਦੇ, ਗੁਪਤੇ ਦੇ, ਸਭ ਦੇ ਅਸੀਂ ਗਏ ਸੀਗੇ, ਪਰ ਸਭ ਨੇ ਮੈਨੂੰ ਕੈਂਸਰ ਡਿਕਲੇਅਰ ਕਰਤਾ ਸੀਗਾ। ਸਭ ਨੇ ਇਹੀ ਬਿਮਾਰੀ ਦੱਸੀ ਸੀ ਕਿ ਇਹਦਾ ਕੋਈ ਇਲਾਜ ਨਹੀਂ, ਇਹ ਲਾਸਟ ਸਟੇਜ ਤੇ ਗਏ ਹੋਏ ਆ, ਵੀ ਇਹਦਾ ਹੁਣ ਕੋਈ ਇਲਾਜ ਨਹੀਂ, ਤੁਸੀਂ ਇਹਦੀ ਸੇਵਾ ਕਰ ਲਓ, ਇਹ ਦਸ ਦਿਨ ਆ, ਇਹ ਵੀਹ ਦਿਨ ਆ। ਤੇ ਅਸੀਂ ਇਹ ਮੇਰੀ ਮੈਨੂੰ ਖਾ ਪਤਾ ਵਾ ਇਸ ਗੱਲ ਦਾ। ਜਦੋਂ ਅਸੀਂ ਡੀਐਮਸੀ ਗਏ ਸੀ, ਉੱਥੇ ਮੇਰੇ ਟੈਸਟ ਹੋਏ ਤੇ ਡਾਕਟਰਾਂ ਨੇ ਟੈਸਟ ਕਰਕੇ ਸਭ ਮੈਨੂੰ ਕੋਈ ਵੀ ਦਵਾਈ ਨਹੀਂ ਦਿੱਤੀ ਸੀ ਉਹਨਾਂ ਨੇ। ਮੇਰੇ ਮੇਰੇ ਇੰਨੀ ਦਰਦ ਹੁੰਦੀ ਸੀਗੀ ਤੇ ਉਸ ਟਾਈਮ ਉਹਨਾਂ ਨੇ ਮੇਰੇ ਕੋਈ ਟੀਕਾ ਨਾ ਲਾਇਆ, ਕੋਈ ਗੋਲੀ ਨਹੀਂ ਦਿੱਤੀ। ਸਿਰਫ ਇਹਨਾਂ ਨੂੰ ਇਹੀ ਕਹਿ ਕੇ ਸਾਨੂੰ ਵਾਪਸ ਕਰਤਾ ਵੀ ਕਹਿੰਦੇ ਤੁਸੀਂ ਨਾ ਇਹਦਾ ਬਸ ਸੇਵਾ ਕਰ ਲਓ, ਵੀ ਇਹਨੇ ਬਚਣਾ ਨਹੀਂ ਹੈਗਾ, ਵੀ ਸਾਡੇ ਕੋਲ ਇਹਦਾ ਕੋਈ ਇਲਾਜ ਨਹੀਂ ਹੈਗਾ। ਤੇ ਉਸ ਤੋਂ ਬਾਅਦ ਮੇਰੇ ਦਰਦ ਇੰਨਾ ਹੁੰਦਾ ਹੁੰਦਾ ਸੀ ਕਿ ਮੇਰੇ ਨਸ਼ੇ ਵਾਲੇ ਟੀਕੇ ਲੱਗਦੇ ਸੀਗੇ। ਉਹ ਨਸ਼ੇ ਵਾਲੇ ਟੀਕੇ ਮੈਂ ਬਰਦਾਸ਼ਤ ਨਹੀਂ ਸੀ ਕਰ ਸਕਦੀ ਤੇ ਫਿਰ ਮੇਰਾ ਖੂਨ ਦੇ ਵਿੱਚ ਇੰਨਾ ਮਤਲਬ ਖਰਾਬੀ ਆ ਗਈ ਕਿ ਨਸ਼ੇ ਵਾਲੇ ਟੀਕਿਆਂ ਦੇ ਨਾਲ ਮੈਨੂੰ ਇਨਫੈਕਸ਼ਨ ਹੋਣ ਲੱਗ ਗਈ ਸੀ। ਮੇਰੇ ਜਦੋਂ ਨਸ਼ੇ ਦਾ ਟੀਕਾ ਲੱਗਦਾ ਸੀ, ਨਾਲ ਹੀ ਮੇਰੇ ਇਨਫੈਕਸ਼ਨ ਦੇ ਟੀਕੇ ਲੱਗਦੇ ਸੀਗੇ। ਮੇਰੀ ਹਾਲਤ ਇੰਨੀ ਖਰਾਬ ਸੀ, ਮੇਰੀਆਂ ਸਾਰ ਸਾਰੀਆਂ ਨਾੜਾਂ ਬਲੌਕ ਹੋ ਚੁੱਕੀਆਂ ਸੀ, ਮੇਰੇ ਕਿਤੇ ਵੀ ਹੁਣ ਟੀਕਾ ਨਹੀਂ ਸੀ ਲੱਗਦਾ। ਤੇ ਮੈਂ ਤਾਂ ਬਸ ਇਹੀ ਚਾਹੁੰਦੀ ਸੀ ਵੀ ਪ੍ਰਭੂ ਮੈਨੂੰ, ਮੈਂ ਸੱਚੇ ਪਰਮੇਸ਼ਰ ਨੂੰ ਜਾਣਦੀ ਨਹੀਂ ਸੀਗੀ, ਤੇ ਕਿਉਂਕਿ ਅਸੀਂ ਸਾਰੇ ਜੱਗ ਵਿੱਚ ਹੀ ਘੁੰਮਦੇ ਫਿਰਦੇ ਸੀ, ਅੰਧ ਕੋਰ ਵਿੱਚ ਸੀਗੇ, ਤੇ ਮੈਂ ਇਹੀ ਕਹਿੰਦੀ ਸੀ ਵੀ ਮੈਨੂੰ ਮੌਤ ਆ ਜਾਵੇ, ਕਿਉਂਕਿ ਮੈਂ ਉਹ ਦਰਦ ਇੰਨਾ ਹੁੰਦਾ ਸੀ ਕਿ ਮੈਂ ਸਹਿਣ ਨਹੀਂ ਕਰ ਸਕਦੀ ਸੀਗੀ। ਤੇ ਐਂਡ ਵਿੱਚ ਮੇਰੇ ਮਤਲਬ ਇੰਨਾ ਮਤਲਬ ਮੈਂ ਦੁਖੀ ਹੋ ਗਈ। ਮੇਰੇ ਦੋ ਬੱਚੇ ਸੀ, ਮੇਰੀ ਇੱਕ ਬੇਟੀ ਚਾਰ ਸਾਲ ਦੀ ਸੀ, ਮੇਰਾ ਬੇਟਾ ਤਿੰਨ ਸਾਲ ਦਾ ਸੀਗਾ। ਮੈਂ ਪਰਮੇਸ਼ਰ ਨੂੰ ਇਹ ਵੀ ਕਹਿਣਾ, ਪ੍ਰਭੂ ਤੂੰ ਮੈਨੂੰ ਬੱਚੇ ਨਾ ਦਿੰਦਾ, ਕਿਉਂਕਿ ਜਿੰਨਾ ਮੈਂ ਇਹ ਰੋਗ ਦੇ ਵਿੱਚ ਮੈਂ ਤੰਗ ਆ ਚੁੱਕੀ ਸੀਗੀ, ਮੈਂ ਆਪਣੇ ਆਪ ਉੱਠ ਕੇ ਕਿਤੇ ਵੀ ਜਾ ਨਹੀਂ ਸੀ ਸਕਦੀ, ਕਿਤੇ ਵੀ। ਮੈਂ ਹਰ ਗੱਲ ਤੇ ਮੈਂ ਘਰਦਿਆਂ ਤੇ ਡਿਪੈਂਡ ਹੋ ਗਈ ਸੀਗੀ। ਮੈਂ ਆਪਣੇ ਬੱਚਿਆਂ ਨੂੰ ਵੀ ਸੰਭਾਲ ਨਹੀਂ ਸਕਦੀ ਸੀਗੀ। ਤੇ ਮੈਂ ਇਹੀ ਮੰਗਣ ਲੱਗ ਗਈ। ਫਿਰ ਮੈਂ ਕਿਹਾ ਵੀ ਮੈਂ ਇਹ ਮੌਤ, ਇਹਦੇ ਨਾਲੋਂ ਤਾਂ ਮੈਨੂੰ ਮੌਤ ਚੰਗੀ ਆ, ਮੈਂ ਇਹ ਜੀਵਨ ਨਹੀਂ ਲੈਣਾ ਹੈਗਾ, ਕਿਉਂਕਿ ਉਹ ਜੀਵਨ ਮੇਰਾ ਬੜਾ ਹੀ ਮਤਲਬ ਔਖਾ ਸੀਗਾ। ਮੈਂ ਥੱਕ ਚੁੱਕੀ ਸੀ ਉਹ ਜਿਹੇ ਜੀਵਨ ਤੋਂ, ਦਰਦ ਵਾਲੇ ਜੀਵਨ ਤੋਂ। ਤੇ ਪਰ ਹੁਣ ਕਿਸੇ ਨੇ ਸਾਨੂੰ ਦੋ ਹਜ਼ਾਰ ਛੇ ਵਿੱਚ ਪ੍ਰਭੂ ਬਾਰੇ ਦੱਸਿਆ, ਤਾਂ ਭੈਣ ਆਸ਼ਾ ਵਾ, ਅੱਜ ਉਹ ਪ੍ਰਭੂ ਦੇ ਘਰੇ ਗਏ ਹੋਏ ਆ। ਤੇ ਉਹਨਾਂ ਨੇ ਸਾਡੇ ਘਰੇ ਆ ਕੇ ਗਵਾਹੀ ਦਿੱਤੀ ਤੇ ਸੰਡੇ ਨੂੰ ਅਸੀਂ ਪ੍ਰਾਰਥਨਾ ਕਰ ਭਵਨ ਚ ਗਏ। ਸਲੇਮ ਟਾਬਰੀ ਪਾ- ਪਾਸਟਰ ਜੀ ਜੋਗਿੰਦਰ ਸਿੰਘ ਜੀ ਆ, ਅਸੀਂ ਉਹਨਾਂ ਦੀ ਚਰਚ ਗਏ ਤੇ ਉੱਥੇ ਉਹਨਾਂ ਨੇ ਬਚਨ ਸੁਣਾਏ ਤੇ ਅਸੀਂ ਉਹਨਾਂ ਬਚਨਾਂ ਨੂੰ ਆਪਦੇ ਹਿਰਦੇ ਵਿੱਚ ਗ੍ਰਹਿਣ ਕੀਤਾ। ਅਸੀਂ ਟੁੱਟੇ ਹੋਏ ਸੀਗੇ, ਸੱਚਮੁੱਚ ਪਰਮੇਸ਼ਰ ਨੇ ਸਾਨੂੰ ਆਪਣਾ ਪ੍ਰੇਮ ਦਿੱਤਾ ਤੇ ਸਾਨੂੰ ਮੈਨੂੰ ਕੈਂਸਰ ਤੋਂ ਆਜ਼ਾਦ ਕਰਤਾ ਵਾ। ਤੇ ਅੱਜ ਅਸੀਂ ਸੇਵਕਾਈ ਕਰਦੇ ਹਾਂ ਤੇ ਅੱਜ ਮੈਨੂੰ ਕੋਈ ਕੈਂਸਰ ਨਹੀਂ ਹੈਗਾ, ਮੈਂ ਆਜ਼ਾਦ ਕੀਤੀ ਗਈ ਹਾਂ ਕਿਉਂਕਿ ਪਰਮੇਸ਼ਰ ਨੇ ਮੇਰਾ ਕੈਂਸਰ ਆਪਣੇ ਉੱਤੇ ਲੈ ਲਿਆ ਵਾ, ਉਹਨੇ ਸਾਡੇ ਲਈ ਦੁੱਖ ਉਠਾਇਆ। ਸੱਚਮੁੱਚ ਮੈਂ ਇਹੀ ਕਹਿੰਨੀ ਆ, ਪ੍ਰਭੂ ਨੇ ਮੇਰੇ ਪਾਪਾਂ ਲਈ ਆਪਣਾ ਲਹੂ ਬਹਾਇਆ ਵਾ। ਤੇ ਮੈਂ ਸਭ ਨੂੰ ਵੀ ਇਹ ਕਹਿੰਨੀ ਆ, ਹੋਰ ਵੀ ਜਿੰਨੇ ਭੈਣ ਭਾਈ ਕੋਈ ਦੁਖੀ ਆ, ਬਿਮਾਰ ਆ, ਜਿਨ੍ਹਾਂ ਨੂੰ ਕੋਈ ਜਵਾਬ ਦੇ ਦਿੰਦਾ ਵਾ, ਉਹਨਾਂ ਨੂੰ ਸਾਡਾ ਯਿਸੂ ਮਸੀਹ ਚੰਗਾ ਕਰ ਦਿੰਦਾ ਵਾ। ਮੈਂ ਇਹੀ ਕਹਿੰਨੀ ਆ, ਜੋ ਆਪਣੇ ਮੰਜਿਆਂ ਤੇ ਘਰੇ ਪਏ ਆ, ਲਾਚਾਰ ਆ, ਦੁਖੀ ਆ, ਚਰਚ ਵਿੱਚ ਆਓ, ਪਰਮੇਸ਼ਰ ਦੇ ਘਰ ਵਿੱਚ ਆਓ, ਭਵਨ ਵਿੱਚ ਆਓ, ਤਾਂ ਪ੍ਰਭੂ ਸੱਚਮੁੱਚ ਉਹਨਾਂ ਨੂੰ ਆਜ਼ਾਦ ਕਰੇਗਾ। ਜਿ- ਜਿਸ ਤਰ੍ਹਾਂ ਮੈਨੂੰ ਪ੍ਰਭੂ ਨੇ ਜੀਵਨ ਦਿੱਤਾ, ਪ੍ਰਭੂ ਸਭ ਨੂੰ ਜੀਵਨ ਦਿੰਦਾ ਵਾ। ਅੱਜ ਅੱਜ ਅਸੀਂ ਸੇਵਾ ਕਰਦੇ ਹਾਂ ਸਿੱਧਵਾਂ ਕਲਾਂ ਚਰਚ ਸਾਡੀ ਚਰਚ ਆ, ਉੱਥੇ ਪਾਸਟਰ ਪ੍ਰਵੀਨ ਜੀ ਆ, ਮੈਂ ਆ, ਤੇ ਅਸੀਂ ਸੇਵਾ ਕਰਦੇ ਆ। ਪ੍ਰਭੂ ਵੱਡੇ ਕੰਮ ਕਰਦਾ ਵਾ, ਸਾਨੂੰ ਪ੍ਰਭੂ ਆਪਣੀ ਸੇਵਕਾਈ ਦੇ ਵਿੱਚ ਵਧਾ ਰਿਹਾ ਵਾ। ਅਸੀਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਆ ਤੇ ਸਭ ਨੂੰ ਮੇਰੀ ਜੈ ਮਸੀਹ।